ਆਂਦੇ ਕਿ ਨਾ ਜੱਟ ਦੀ ਯਾਰੀ ਮੰਦਰ ਦੇ ਪੁਜਾਰੀ ਨਾਲ ਪੈ ਗਈ। ਯਾਰੀ ਵੀ ਇੰਨੀ ਪੱਕੀ ਕਿ ਤੜਕੇ ਜੰਗਲ ਪਾਣੀ ਵੀ ਇਕੱਠੇ ਜਾਂਦੇ ਸੀ। ਇੱਕ ਦਿਨ ਦੋਵੇਂ ਜੰਗਲ ਪਾਣੀ ਗਏ, ਜਾ ਕੇ ਅਜੇ ਬੈਠੇ ਹੀ ਸੀ, ਪੰਡਤ ਜੀ ਨੂੰ ਸ਼ਰਾਰਤ ਸੁੱਝੀ। ਕਹਿੰਦਾ, ਸਰਦਾਰ ਜੀ, ਅੱਜ ਫਿਰ ਹੋ ਜਾਏ ਮੁਕਾਬਲਾ? ਕਹਿੰਦਾ, ਕਿਹੜੀ ਗੱਲ ਦਾ? ਕਹਿੰਦਾ, ਦੇਖਦੇ ਆ ਆਪਣੇ ਦੋਨਾਂ ਵਿੱਚੋਂ ਬਾਅਦ ਚੋਂ ਕੌਣ ਉੱਠੂ। ਜੱਟ ਕਹਿੰਦਾ, ਠੀਕ ਆ। ਲਓ ਜੀ, ਜਿਹੜਾ ਕੰਮ ਕਰਨਾ ਸੀ ਉਹ ਤਾਂ ਪੰਜਾਂ ਮਿੰਟ 'ਚ ਨਿਬੇੜ ਲਿਆ। ਉਦੋਂ ਬਾਅਦ ਬਾਰਾਂ ਵੱਜ ਗਏ, ਦੋ ਵੱਜ ਗਏ, ਢਾਈ ਵੱਜ ਗਏ, ਦੋਨਾਂ 'ਚ ਕੋਈ ਟਸ ਤੋਂ ਮਸ ਨਾ ਹੋਵੇ, ਕਿਉਂਕਿ ਮੁਕਾਬਲਾ ਚੱਲਦਾ ਸੀ। ਜਦੋਂ ਸ਼ਾਮ ਦੇ ਚਾਰ ਸਾਢੇ ਚਾਰ ਵਜੇ, ਪੰਡਤ ਜੀ ਦਾ ਦਿਲ ਧੱਕ ਧੱਕ ਕਰਨ ਲੱਗਿਆ ਕਿ ਤਰਕਾਲ ਸੰਧਿਆ ਦੀ ਆਰਤੀ ਦਾ ਟਾਈਮ ਹੋ ਗਿਆ, ਸਰਦਾਰ ਜੀ ਤਾਂ ਉੱਠਣ ਦਾ ਨਾਮ ਨਹੀਂ ਲੈਂਦੇ। ਇਹਨਾਂ ਨੂੰ ਲੱਭਦਾ ਲਭਾਉਂਦਾ ਪੰਡਤ ਜੀ ਦਾ ਮੁੰਡਾ ਉੱਥੇ ਪਹੁੰਚ ਗਿਆ। ਕਹਿੰਦਾ, ਪਿਤਾ ਜੀ, ਘਰ ਨਹੀਂ ਜਾਣਾ? ਕਹਿੰਦਾ, ਬੇਟੇ, ਐਂ ਕਰਿਓ, ਤੂੰ ਆਪਣੀ ਮਾਤਾ ਸਵਿਤਰੀ ਨੂੰ ਕਹਿ ਦੀ ਕਿ ਤਰਕਾਲ ਸੰਧਿਆ ਦੀ ਆਰਤੀ ਉਹ ਕਰ ਲਵੇ ਤੇ ਸਵੇਰ ਦੀ ਆਰਤੀ ਵੇਲੇ ਟੇਪ ਲਾ ਦਿਓ, ਕਿਉਂਕਿ ਜ਼ਿਆਦਾਤਰ ਲੋਕ ਉਹਦੇ ਸੁੱਤੇ ਹੀ ਪਏ ਹੁੰਦੇ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਵੀ ਟੇਪ ਚੱਲਦੀ ਆ ਕਿ ਪੰਡਤ ਜੀ ਆਪ ਬੋਲਦੇ ਆ। ਇਹਨਾਂ ਨੂੰ ਜੱਟ ਦਾ ਮੁੰਡਾ ਆ ਗਿਆ। ਕਹਿੰਦਾ, ਪਾਪਾ ਜੀ, ਸਵੇਰ ਦੇ ਜੰਗਲ ਪਾਣੀ ਆਏ ਹੋ, ਘਰ ਨਹੀਂ ਜਾਣਾ? ਕਹਿੰਦਾ, ਪੁੱਤ ਤੂੰ ਜਾ, ਅੱਜ ਨਹੀਂ ਮੈਂ ਘਰ ਜਾਂਦਾ, ਅੱਜ ਤਾਂ ਮੇਰਾ ਪੰਡਤ ਜੀ ਨਾਲ ਲੀਂਡ ਪੇਚਾ ਪਿਆ ਹੋਇਆ। ਸੋ ਇਸ ਕਰਕੇ ਭਾਈ ਔਖੇ ਸੌਖੇ ਹਾੜੀ ਦਾ ਕੰਮ ਤੁਸੀਂ ਦੇਖ ਲਿਓ ਤੇ ਸੌਣੀ ਵੇਲੇ ਆਪਣੇ ਮਾਮਾ ਜੀ ਨੂੰ ਸੱਦ ਲਿਓ। ਪੰਡਤ ਜੀ ਦੀਆਂ ਅੱਖਾਂ ਟੱਡੀਆਂ ਗਈਆਂ। ਕਹਿੰਦਾ, ਸਰਦਾਰ ਜੀ, ਐਡਾ ਲੰਮਾ ਪ੍ਰੋਗਰਾਮ ਬਣਾਈ ਬੈਠੇ? ਕਹਿੰਦਾ, ਹਾਂਜੀ। ਪੰਡਤ ਜਰੇ ਟਪੂਸੀ ਮਾਰ ਕੇ ਧੋਤੀ ਸੁੱਟ ਕੇ ਕਹਿੰਦਾ, ਫਿਰ ਆਪਣੀ ਤਾਂ ਬੱਸ ਹੈ ਜੀ। ਸੋ ਇਸ ਕਹਾਣੀ ਦਾ ਨਿਚੋੜ ਕੀ ਨਿਕਲਿਆ? ਨਿਚੋੜ ਇਹ ਹੈ ਕਿ ਜੱਟਾਂ ਦਾ ਪੇਚਾ ਪੈ ਗਿਆ ਸੈਂਟਰ ਦੀ ਮਹਾਜਨ ਸਰਕਾਰ ਨਾਲ, ਤੇ ਤਿੰਨ ਚਾਰ ਦਿਨਾਂ 'ਚ ਹੀ ਮਹਾਜਨ ਸਰਕਾਰ ਤਾਂ ਲੈਣ ਲੱਗੀ ਉਸਲ ਵੱਟੇ, ਤੇ ਜੱਟ ਲੈ ਕੇ ਪਹੁੰਚੇ ਨੇ ਛੇ ਮਹੀਨੇ ਦਾ ਰਾਸ਼ਨ। ਇਹ ਤਾਂ ਵਿਆਹ ਗਏ ਹੁਣ ਤਾਂ ਨਾਨਕਿਆਂ ਤੋਂ ਡੇਢ ਮਹੀਨਾ ਨਹੀਂ ਮੁੜਦੇ। ਇੱਥੇ ਤਾਂ ਮਸਲਾ ਇਹਨਾਂ ਦੀ ਹੋਂਦ ਦਾ। ਨਾਲੇ ਉਹ ਕਹਿੰਦੇ ਸਾਡਾ ਦਿੱਲੀ ਕੁੰਡਲੀ ਬਾਰਡਰ ਤੇ ਇੰਨਾ ਜੀ ਲੱਗ ਗਿਆ, ਜੇ ਫੈਸਲਾ ਸਾਡੇ ਹੱਕ 'ਚ ਵੀ ਹੁੰਦਾ ਨਾ ਤਾਂ ਘੱਟੋ ਘੱਟ ਢਾਈ ਮਹੀਨੇ ਤਾਂ ਨਹੀਂ ਮੁੜਦੇ ਅਸੀਂ ਪੰਜਾਬ ਨੂੰ। ਮੇਰਾ ਖਿਆਲ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ।